ਜਿਹੜਾ ਸਾਡੇ ਪ੍ਰਾਪਤ ਹੋਈ ਆ ਤੇ ਅਸੀਂ ਬਣ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਜਵੰਤ ਸਿੰਘ ਰੰਧਾਵਾ, ਪਿੰਡ ਮਹਿਨਾ ਵਾਲਾ। ਜੋ ਹਾਲਾਤ ਬਣੇ ਆ, ਜੋ ਹੜ੍ਹ ਪ੍ਰਭਾਵਿਤ ਲੋਕ ਨੇ, ਜੋ ਵੀ ਲੋਕਾਂ ਨੂੰ ਸਮੱਸਿਆ ਆ ਰਹੀ ਆ, ਇਸ ਕਰਕੇ ਜੋ ਗਰੀਬ ਪਰਿਵਾਰ ਆ ਉਹਨਾਂ ਨੂੰ ਆਪਣੀ ਸੁੱਕੀ ਰਸਦ ਦੀ ਲੋੜ ਆ, ਜਿਹੜੇ ਜ਼ਿਮੀਂਦਾਰ ਭਰਾ ਆ ਉਹਨਾਂ ਨੂੰ ਚਾਰੇ ਦੀ ਲੋੜ ਆ। ਇਸ ਕਰਕੇ ਜੋ ਜਿਹੜੀ ਆ ਦੁੱਖ ਦੀ ਘੜੀ ਆ, ਅਸੀਂ ਇਹਨਾਂ ਸਾਰੇ ਪਰਿਵਾਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਇਹ ਕੁਝ ਪਰਿਵਾਰ ਮੇਰੇ ਜਿਹੜੇ ਗੱਗੋਮਾਹਲ ਤੋਂ ਆਏ ਨੇ, ਅਸੀਂ ਇਹਨਾਂ ਦੇ ਵਿੱਚ ਜੋ ਸਾਡੇ ਵਾਰਸ ਪੰਜਾਬ ਜਥੇਬੰਦੀ ਵੱਲੋਂ ਸਾਨੂੰ ਜੋ ਸਾਡਾ ਸੇਵਾ ਲਾਈ ਗਈ ਆ, ਉਹ ਅਸੀਂ ਆਪਣੀ ਤਨਦੇਹੀ ਨਾਲ ਨਿਭਾ ਰਹੇ ਹਾਂ। ਅਸੀਂ ਇਹਨਾਂ ਪਰਿਵਾਰਾਂ ਦੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਖੜ੍ਹੇ ਹਾਂ। ਇਹ ਗੱਗੋਮਾਹਲ ਦੇ ਪਰਿਵਾਰ ਆ ਵਿਚਾਰੇ, ਉੱਥੋਂ ਤੱਕ ਕੋਈ ਰਾਸ਼ਨ ਨਹੀਂ ਗਿਆ। ਇਸ ਕਰਕੇ ਅਸੀਂ ਇਹਨਾਂ ਵਿਚਾਰਿਆਂ ਦੀ ਹੈਲਪ ਕਰਨ ਵਾਸਤੇ ਇਹਨਾਂ ਨੂੰ ਆਪਣੇ ਕੈਂਪ 'ਚ ਬੁਲਾਇਆ ਸੀਗਾ। ਜਿੰਨੇ ਜੋਗੇ ਹੈਗੇ ਆ, ਜੋ ਵਾਰਸ ਪੰਜਾਬ ਜਥੇਬੰਦੀ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੋ ਡਿਬਰੂਗੜ੍ਹ ਜੇਲ੍ਹ 'ਚ ਨੇ, ਉਹਨਾਂ ਦੀ ਜੋ ਸੇਵਾ ਪ੍ਰਸਤ ਜਿਨ੍ਹਾਂ ਦੇ ਵਿੱਚ ਚੱਲ ਰਿਹਾ ਜੋ ਕੈਂਪ ਆ, ਅਸੀਂ ਉਹਨਾਂ ਦੇ ਵਿੱਚੋਂ ਜੋ ਵੀ ਤਿਰਪੁਲ ਸਾਡੇ ਕੋਲ ਸੰਗਤਾਂ ਵੱਲੋਂ ਆਇਆ ਹੈ, ਉਹ ਅਸੀਂ ਇਹਨਾਂ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਅਸੀਂ ਹਰ ਇੱਕ ਭੈਣ ਭਰਾ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਵੀਰਾਂ ਦਾ, ਇਹਨਾਂ ਗਰੀਬ ਪਰਿਵਾਰਾਂ ਦੇ ਨਾਲ ਖਲੋਈਏ, ਕਿਸਾਨਾਂ ਦੇ ਨਾਲ ਖਲੋਈਏ, ਜਿਹੜੀ ਕਿ ਔਖੀ ਘੜੀ ਆ। ਇਸ ਕਰਕੇ ਅਸੀਂ ਸਾਰੇ ਵੀਰ ਭਰਾ ਇਸੇ ਤਰ੍ਹਾਂ ਰਲ ਮਿਲ ਕੇ ਸਾਰੇ ਆਪਣੇ ਇਹਨਾਂ ਦੇ ਭਰਾਵਾਂ ਦੇ ਨਾਲ ਖਲੋਈਏ, ਇਹਨਾਂ ਨੂੰ ਸਾਥ ਦਈਏ। ਬਾਕੀ ਗੱਲਾਂ ਜਿਹੜੀਆਂ ਨੇ, ਗੱਲਾਂ ਤੇ ਬਹੁਤ ਨੇ, ਸਰਕਾਰ ਨੇ ਸਾਨੂੰ ਬਹੁਤ ਮਾਰਿਆ ਹੈ। ਇਸ ਕਰਕੇ ਮੈਂ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਕਰਦਾ ਹਾਂ, ਆਪਾਂ ਤਗੜੇ ਹੋ ਕੇ ਇਸ ਜਿਹੜੀ ਕਰੋਪੀ ਦਾ ਸਾਹਮਣਾ ਕਰੀਏ। ਇੰਨੀਆਂ ਗੱਲਾਂ ਕਹਿੰਦਾ ਹੋਇਆ, ਜਿਹੜਾ ਸਾਡਾ ਹਲਕਾ ਇੰਚਾਰਜ ਆ ਉਹ ਸੁਰਿੰਦਰਪਾਲ ਸਿੰਘ ਤਾਲਪੁਰਾ ਸਾਹਿਬ ਨੇ। ਅਸੀਂ ਜਿੰਨੇ ਜੋਗੇ ਹੈਗੇ ਆ, ਅਸੀਂ ਪਾਰਟੀ ਵੱਲੋਂ, ਵਾਰਸ ਪੰਜਾਬ ਜਥੇਬੰਦੀ ਵੱਲੋਂ ਇਹਨਾਂ ਦੇ ਨਾਲ, ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਸਾਨੂੰ ਜਿੰਨੇ ਜੋਗੀ ਸਾਨੂੰ ਸਮਰੱਥਾ ਮੇਰੇ ਸਤਿਗੁਰੂ ਬਾਬਾ ਰਾਮਦਾਸ, ਬਾਬਾ ਦੀਪ ਸਿੰਘ ਨੇ ਦਿੱਤੀ ਆ, ਅਸੀਂ ਉਹ ਆਪਣੇ ਤਨਦੇਹੀ ਨਾਲ ਨਿਭਾ ਰਹੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਸਾਰੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਰੱਖੇ। ਜੋ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉੱਥੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਅੰਗ ਸੰਗ ਹੋ ਕੇ ਸਹਾਈ ਹੋਵੇ, ਚੜ੍ਹਦੀਆਂ ਕਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਫਤਿਹ।